ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਜਿਹੜਾ ਮੌਸਮ ਗਿੱਲੀ ਗਰਮੀ ਦਾ ਸ਼ੁਰੂ ਹੋ ਗਿਆ, ਇਹ ਮੱਝਾਂ ਗਾਵਾਂ ਵਾਸਤੇ ਬਿਮਾਰੀਆਂ ਦਾ ਘਰ ਹੁੰਦਾ ਹੈ। ਕੁਛ ਸਿੰਪਲ ਸਿੰਪਲ ਚੀਜ਼ਾਂ ਜਿਹੜੀਆਂ ਹੈਗੀਆਂ, ਕੁਛ ਪ੍ਰੈਕਟੀਕਲ ਨੁਸਖੇ ਜਿਹੜੇ ਹੈਗੇ ਮੈਂ ਤੁਹਾਨੂੰ ਦੱਸੂੰਗਾ ਅੱਜ, ਗੱਭਣ ਪਸ਼ੂਆਂ ਵਾਸਤੇ ਵੀ ਤੇ ਦੁੱਧ ਵਾਲੇ ਪਸ਼ੂਆਂ ਵਾਸਤੇ ਵੀ, ਦੋਨੇ ਉਨੇ ਜ਼ਰੂਰੀ ਨੇ। ਕਈ ਵਾਰ ਅਸੀਂ ਦੁੱਧ ਵਾਲੇ ਪਸ਼ੂਆਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ, ਗੱਭਣ ਪਸ਼ੂਆਂ ਵੱਲ ਧਿਆਨ ਨਹੀਂ ਦਿੰਦੇ ਹੈਗੇ। ਪਹਿਲੀ ਗੱਲ ਇਹ ਹੈ, ਦੇਖੋ, ਗੱਭਣ ਪਸ਼ੂਆਂ ਨੂੰ ਵੀ ਠੰਡਾ ਰੱਖਣਾ ਜ਼ਰੂਰੀ ਹੈ। ਔਰ ਇਹ 'ਚ ਹੁਣ ਫੋਗਰ ਜਿਹੜੇ ਹੁੰਦੇ ਆ ਸਾਡੇ, ਫੁਹਾਰੇ ਦੀ ਜਗ੍ਹਾ ਸਪ੍ਰਿੰਕਲਰ ਜਿਹੜੇ ਹੈਗੇ, ਜਿਨ੍ਹਾਂ 'ਚੋਂ ਪਾਣੀ ਤੁਪਕਾ ਤੁਪਕਾ ਕਰਕੇ ਗਿਰਦੇ ਆ, ਉਹ ਸਭ ਤੋਂ ਜ਼ਰੂਰੀ ਹੈ ਮੱਝਾਂ ਵਾਸਤੇ ਵੀ, ਗਾਵਾਂ ਵਾਸਤੇ ਵੀ। ਔਰ ਆਮ ਤੌਰ ਤੇ ਹੁੰਦਾ ਵੀ ਪਾਣੀ ਇੱਕ ਮਿੰਟ ਚੱਲਣਾ ਚਾਹੀਦਾ, ਇੱਕ ਮਿੰਟ ਗਿਰਨਾ ਚਾਹੀਦਾ ਪਾਣੀ ਤੇ ਚਾਰ ਮਿੰਟ ਬੰਦ ਰਹਿਣਾ ਚਾਹੀਦਾ। ਇਹ ਮੇਨ ਜਿੱਥੇ ਅਸੀਂ ਦੁੱਧ ਚੋਣੇ ਆ ਉੱਥੇ ਵੀ ਸਾਡੇ ਕੋਲ ਇਹ ਅਰੇਂਜਮੈਂਟ ਹੋਣਾ ਚਾਹੀਦਾ। ਬੜਾ ਸਸਤਾ ਅਰੇਂਜਮੈਂਟ ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਮਤਲਬ ਕਿ ਆਮ ਤੌਰ ਤੇ ਅਸੀਂ ਦੇਖਿਆ ਫਾਰਮਾਂ ਤੇ ਦਸ ਕੁ ਹਜ਼ਾਰ ਦੇ ਵਿੱਚ ਇਹ ਸਿਸਟਮ ਲੱਗ ਜਾਂਦਾ ਛੋਟੇ ਫਾਰਮਾਂ ਤੇ। ਔਰ ਜਿੱਥੇ ਪਸ਼ੂਆਂ ਨੇ ਪੱਠੇ ਖਾਣੇ ਆ ਉੱਥੇ ਵੀ ਇਹ ਸਿਸਟਮ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਦੋਨੇ ਤੁਹਾਡੀ ਇੱਕੋ ਜਗ੍ਹਾ ਵੀ ਹੋ ਸਕਦਾ, ਜਿੱਥੇ ਅਸੀਂ ਪੱਠੇ ਪਾਉਣੇ ਉੱਥੇ ਵੀ ਦੁੱਧ ਚੋਣ ਦਾ ਸਿਸਟਮ ਉੱਥੇ ਹੀ ਹੋ ਸਕਦਾ। ਪਹਿਲੀ ਗੱਲ ਤਾਂ ਇਹ ਹੈ, ਪਸ਼ੂ ਨੂੰ ਠੰਡਾ ਰੱਖਣਾ ਜ਼ਰੂਰੀ ਹੈ, ਹਵਾ ਲੱਗਣੀ ਜ਼ਰੂਰੀ ਹੈ, ਗਿੱਲਾ ਰੱਖਣਾ ਜ਼ਰੂਰੀ ਹੈ। ਫੁਹਾਰੇ ਨਹੀਂ, ਮਤਲਬ ਕਿ ਭਾਫ ਨਹੀਂ ਠੰਡੇ ਪਾਣੀ ਦੀ, ਹੁਣ ਸਪ੍ਰਿੰਕਲਰ ਦੀ ਲੋੜ ਹੁੰਦੀ ਹੈ ਜਿਹੜਾ ਪਾਣੀ ਗਿਰਦਾ ਰਹਿੰਦਾ। ਦੂਜੇ ਨੰਬਰ ਤੇ ਕੀ ਹੈ, ਬਫਰ ਦੀ ਵਰਤੋਂ। ਬਫਰ ਤੁਸੀਂ ਬਹੁਤ ਜ਼ਰੂਰੀ ਹੈ ਜਿਹੜਾ ਵਰਤਣਾ ਤੁਹਾਡੇ ਵਾਸਤੇ। ਸੌ ਗ੍ਰਾਮ ਬਫਰ ਜਿਹੜਾ ਹੈਗਾ, ਬਫਰ ਬਹੁਤ ਸਾਰੇ ਐਲਗੀ ਬੇਸਡ ਬਫਰ ਆਉਂਦੇ ਆ, ਉਹ ਬਹੁਤ ਵਧੀਆ ਹੁੰਦੇ ਆ। ਪਰੰਤੂ ਜੇ ਤੁਸੀਂ ਕੋਈ ਬਫਰ ਵਰਤ ਰਹੇ ਹੋ ਤਾਂ ਤੁਸੀਂ ਇਹ ਧਿਆਨ ਰੱਖੋ ਵੀ ਉਹਦੇ ਨਾਲ ਮਿੱਠਾ ਸੋਡਾ ਜਿਹੜਾ ਹੈਗਾ ਉਹ ਵੀ ਪੰਜਾਹ ਗ੍ਰਾਮ ਜ਼ਰੂਰ ਪੈਣਾ ਚਾਹੀਦਾ। ਹਾਂ, ਤੁਹਾਡਾ ਬਫਰ ਹੀ ਜੇ ਮਿੱਠਾ ਸੋਡਾ ਤੇ ਮੈਗਨੀਸ਼ੀਅਮ ਆਕਸਾਈਡ ਹੈ ਤਾਂ ਉਹ ਸੌ ਗ੍ਰਾਮ ਪੈਣਾ ਚਾਹੀਦਾ ਰੋਜ਼ ਦਾ। ਲਾਈਵ ਯੀਸਟ ਜਿਹੜਾ ਹੈਗਾ ਦਸ ਗ੍ਰਾਮ ਬਹੁਤ ਜ਼ਰੂਰੀ ਹੈ, ਇਸ ਵੇਲੇ ਬਹੁਤ ਜ਼ਿਆਦਾ ਜ਼ਰੂਰੀ ਹੈ। ਚੌਥੇ ਨੰਬਰ ਤੇ ਦੇਖੋ ਪੋਟਾਸ਼ੀਅਮ। ਪੋਟਾਸ਼ੀਅਮ ਦੀ ਘਾਟ ਬਹੁਤ ਜ਼ਿਆਦਾ ਹੁੰਦੀ ਹੈ। ਪੋਟਾਸ਼ੀਅਮ ਦੀ ਘਾਟ ਜਿਹੜੀ ਹੁੰਦੀ ਹੈ ਉਹ ਤੁਸੀਂ ਕਾਲੇ ਨਮਕ ਰਾਹੀਂ ਪੂਰੀ ਕਰ ਸਕਦੇ ਹੋ। ਸ਼ੀਰੇ ਦੇ ਵਿੱਚ ਬਹੁਤ ਜ਼ਿਆਦਾ ਪੋਟਾਸ਼ੀਅਮ ਹੁੰਦਾ, ਚੰਗੀ ਕੁਆਲਿਟੀ ਦਾ ਸ਼ੀਰਾ ਪੰਜ ਪਰਸੈਂਟ ਛੇ ਪਰਸੈਂਟ ਤੱਕ, ਪੰਜ ਤੋਂ ਛੇ ਕਿਲੋ ਇੱਕ ਕੁਇੰਟਲ FEED 'ਚ ਪਾਓ, ਉਹਦੇ ਨਾਲ ਪੋਟਾਸ਼ੀਅਮ ਦੀ ਘਾਟ ਪੂਰੀ ਹੋ ਸਕਦੀ ਹੈ। ਅੱਧਾ ਪੌਣਾ ਕਿਲੋ ਤੱਕ ਸ਼ੀਰਾ ਸਿੱਧਾ FEED 'ਚ, ਸਿੱਧਾ ਖੁਰਲੀ 'ਚ ਪਾਇਆ ਜਾ ਸਕਦਾ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਇੱਕ ਕਿਲੋ ਤੱਕ ਵੀ ਪਾਇਆ ਜਾ ਸਕਦਾ, ਕੋਈ ਸਮੱਸਿਆ ਵਾਲੀ ਗੱਲ ਨਹੀਂ। ਸਸਤੀ ਆਈਟਮ ਹੈ, ਬਹੁਤ ਜ਼ਿਆਦਾ ਫਾਇਦਾ ਹੈ। ਉਹਦੇ ਨਾਲ ਸ਼ੂਗਰ ਦੀ ਮਾਤਰਾ ਵੀ ਪੂਰੀ ਹੁੰਦੀ ਹੈ। ਵੀ ਸ਼ੂਗਰ ਵੀ ਦੇਖੋ, ਕਿਲੋ ਦੁੱਧ ਪੈਦਾ ਕਰਨ ਵਾਸਤੇ ਪਸ਼ੂ ਨੂੰ ਸੱਤਰ ਪਝੱਤਰ ਗ੍ਰਾਮ ਸ਼ੂਗਰ ਵੀ ਚਾਹੀਦੀ ਹੁੰਦੀ ਹੈ। ਉਹਦੇ ਵਾਸਤੇ ਪੋਟਾਸ਼ੀਅਮ ਕਾਰਬੋਨੇਟ ਆ ਜਿਹੜਾ, ਪੋਟਾਸ਼ੀਅਮ ਕਾਰਬੋਨੇਟ ਜਿਹੜਾ ਹੈਗਾ ਉਹ ਬਹੁਤ ਹੀ ਵਧੀਆ ਰਹਿੰਦਾ ਹੈ।
ਚੰਗੇ ਪਸ਼ੂ ਨੂੰ ਸੌ ਗ੍ਰਾਮ ਤੱਕ ਦੇ ਸਕਦੇ ਹੋ। ਜੇ ਕੋਈ ਬਹੁਤ ਵਧੀਆ ਹੈਗਾ, ਪੱਚੀ ਤੀਹ ਲੀਟਰ ਵਾਲੀ ਗਾਂ ਹੈ, ਡੇਢ ਸੌ ਗ੍ਰਾਮ ਰੋਜ਼ ਦਾ ਦਿੱਤਾ ਜਾ ਸਕਦਾ। ਬਫਰ ਇਹਦੇ ਨਾਲ ਸੌ ਤੋਂ ਡੇਢ ਸੌ ਗ੍ਰਾਮ ਦੇਣਾ ਹੀ ਦੇਣਾ ਤੁਸੀਂ। ਪੋਟਾਸ਼ੀਅਮ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਇਸ ਮੌਸਮ ਦੇ ਵਿੱਚ, ਅਕਸਰ ਅਸੀਂ ਨਹੀਂ ਇਹਦੇ ਵੱਲ ਧਿਆਨ ਦਿੰਦੇ ਹੈਗੇ। ਸੋ ਇਸ ਕਰਕੇ ਪੋਟਾਸ਼ੀਅਮ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਸਾਰੇ ਫਾਇਦੇ ਅਗਲੇ ਤਿੰਨ ਮਹੀਨੇ ਜਿਹੜਾ ਹੈਗਾ ਜੁਲਾਈ, ਅਗਸਤ, ਸਤੰਬਰ ਦੇ ਵਿੱਚ। ਔਰ ਉਸ ਤੋਂ ਇਲਾਵਾ ਕੋਸ਼ਿਸ਼ ਕਰੋ ਵੀ ਰਾਤ ਨੂੰ ਜਿਹੜਾ ਹੈਗਾ ਪਸ਼ੂ ਨੂੰ ਜੇ ਸਹੀ ਵੀ ਮਾਤਰਾ 'ਚ ਠੰਡਕ ਹੈ, ਹਵਾ ਲੱਗਦੀ ਹੈ, ਤਾਂ ਖੁਰਲੀਆਂ ਜਿਹੜੀਆਂ ਹੈਗੀਆਂ ਪੱਠੇ, ਚਾਰੇ ਤੇ ਤੂੜੀ ਜਿੰਨੀ ਵੀ ਲੋੜ ਅਨੁਸਾਰ ਹੈ ਮਿਕਸ ਕਰਕੇ ਭਰ ਦਿਓ, ਤਾਂ ਉਹਦੇ ਨਾਲ ਪਾਣੀ ਦੀ ਮਾਤਰਾ ਵੀ ਜ਼ਰੂਰ ਜਿਹੜੀ ਹੈਗੀ, ਖੁੱਲ੍ਹਾ ਪਾਣੀ, ਤਾਜ਼ਾ ਠੰਡਾ ਪਾਣੀ ਉਪਲਬਧ ਹੋਣਾ ਚਾਹੀਦਾ। ਚੀਜ਼ਾਂ ਬੜੀਆਂ ਛੋਟੀਆਂ ਛੋਟੀਆਂ ਲੋਕ ਕਰਦੇ ਨਹੀਂ ਹੈਗੇ, ਤੇ ਉਹਦੇ ਨਾਲ ਕੀ ਹੁੰਦਾ ਵੀ ਰਾਤ ਨੂੰ ਜੇ ਪਸ਼ੂ ਰੱਜ ਕੇ ਖਾ ਲੈਂਦਾ, ਮੌਸਮ ਜੇ ਠੀਕ ਹੈ, ਰਾਤ ਨੂੰ ਲਾਈਟਾਂ ਜਗਦੀਆਂ, ਲਾਈਟਾਂ ਨਹੀਂ, ਜੇ ਲਾਈਟਾਂ ਨਹੀਂ ਜਗਦੀਆਂ ਹੋਣਗੀਆਂ ਰਾਤ ਨੂੰ ਤਾਂ ਪਸ਼ੂ ਕਦੇ ਵੀ ਖਾਏਗਾ ਨਹੀਂ। ਰਾਤ ਦੀ ਲਾਈਟ ਜਿਹੜੀ ਹੈਗੀ ਇੰਨੀ ਵੱਡੀ ਚੀਜ਼ ਹੈ ਵੀ ਤੁਸੀਂ ਰਾਤ ਦੀ ਰੌਸ਼ਨੀ ਤੁਹਾਡੇ DAIRY FARM ਤੇ, ਭਾਵੇਂ ਤੁਸੀਂ ਦੋ ਪਸ਼ੂ ਭਾਵੇਂ ਵੀਹ ਪਸ਼ੂ ਹੈ, ਤੁਸੀਂ ਉੱਥੇ ਬੈਠ ਕੇ ਅਖਬਾਰ ਪੜ੍ਹ ਸਕੋ, ਇੰਨੀ ਜ਼ਰੂਰੀ ਹੈ ਇਹ। ਬੜਾ ਵਿਗਿਆਨਕ ਤੱਥ ਹੈ, ਲੋਕ ਇਹਦੇ ਬਾਰੇ ਸਮਝਦੇ ਨਹੀਂ। ਹਨੇਰਾ ਹੋਏਗਾ ਤਾਂ ਪਸ਼ੂ ਨਹੀਂ ਖਾਣਗੇ। ਸੋ ਰਾਤ ਦੀ ਰੌਸ਼ਨੀ ਜੇ ਅਸੀਂ ਪੱਠੇ ਖੁਰਲੀਆਂ 'ਚ ਪਾਏ ਹੋਏ ਆ, FEED ਪਾਈ ਹੋਈ ਹੈ, ਤਾਂ ਪਸ਼ੂ ਰੱਜ ਕੇ ਖਾ ਲੈਂਦੇ ਆ। ਰਾਤ ਨੂੰ ਗਰਮੀ ਵੀ ਟੈਂਪਰੇਚਰ ਜਿਹੜਾ ਹੁੰਦਾ ਤੀਹ ਬੱਤੀ ਡਿਗਰੀ ਤੋਂ ਵੱਧ ਨਹੀਂ ਹੁੰਦਾ ਹੈਗਾ। ਹੁਣ ਬਰਸਾਤਾਂ ਹੋ ਰਹੀਆਂ, ਟੈਂਪਰੇਚਰ ਸਤਾਈ ਅਠਾਈ ਡਿਗਰੀ ਵੀ ਹੋ ਜਾਂਦਾ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਦੁੱਧ ਦੇਣ ਵਾਲੇ ਪਸ਼ੂਆਂ ਵਾਸਤੇ ਦੋ ਚੀਜ਼ਾਂ ਜ਼ਰੂਰੀ ਮੈਂ ਦੱਸੂੰਗਾ। ਪਹਿਲੀ ਗੱਲ ਹੈ ਨਾਇਆਸਿਨ ਜਿਹੜਾ ਹੈ, ਨਾਇਆਸਿਨ ਜਿਹੜਾ ਹੈਗਾ ਪੰਦਰਾਂ ਤੋਂ ਵੀਹ ਗ੍ਰਾਮ ਰੋਜ਼ ਦਾ ਵਧੀਆ ਕੁਆਲਿਟੀ ਦਾ ਦਿਓ। ਕ੍ਰੋਮੀਅਮ ਜਿਹੜਾ ਹੈ, ਕ੍ਰੋਮੀਅਮ ਜਿਹੜਾ ਹੈਗਾ ਦਸ ਮਿਲੀਗ੍ਰਾਮ ਤੱਕ ਰੋਜ਼ ਦਾ ਮਿਲਣਾ ਚਾਹੀਦਾ। ਦੋਨੇ ਬਹੁਤ ਹੀ ਜ਼ਰੂਰੀ ਨੇ ਪਸ਼ੂ ਨੂੰ ਤੰਦਰੁਸਤ ਰੱਖਣ ਵਾਸਤੇ, ਬਿਮਾਰੀਆਂ ਤੋਂ ਬਚਾਉਣ ਵਾਸਤੇ। ਦੇਖੋ, ਜਿੰਨੇ ਮਸਲੇ ਅਸੀਂ ਇਸ ਵੇਲੇ ਦੇਖ ਰਹੇ ਹਾਂ ਉਹ ਖੁਰਾਕੀ ਮਸਲੇ ਹੈ। ਅਸੀਂ ਕਈ ਵਾਰੀ ਬਿਮਾਰੀਆਂ ਨੂੰ ਦਵਾਈਆਂ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਖੁਰਾਕ ਨਾਲ ਨਹੀਂ। ਜਿਵੇਂ ਕਿ ਜਿਹੜੀਆਂ ਹੁਣ ਗਾਵਾਂ ਮੱਝਾਂ ਇਸ ਵੇਲੇ ਕਈ ਵਾਰੀ ਬੱਚ ਸੁੱਟ ਦਿੰਦੀਆਂ, ਅਸੀਂ ਬਹੁਤ ਵਾਰੀ ਬਿਮਾਰੀਆਂ ਲੱਭਦੇ ਰਹਿੰਦੇ ਹਾਂ। ਬਿਮਾਰੀਆਂ ਲੱਭਣ ਦੀ ਲੋੜ ਨਹੀਂ ਹੁੰਦੀ, ਬਹੁਤ ਵੱਡਾ ਕਾਰਨ ਹੁੰਦਾ ਉਹ 'ਚ ਗਰਮੀ ਹੈ। ਇਸ ਵੇਲੇ ਗਰਮੀ ਤੋਂ ਗੱਭਣ ਪਸ਼ੂਆਂ ਨੂੰ ਬਚਾ ਕੇ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਕਰਕੇ ਪਸ਼ੂਆਂ ਦੇ ਵਿੱਚ ਕਦੇ ਮੈਂ ਪਿਛਲੀ ਵਾਰੀ ਦੱਸਿਆ ਵੀ ਜਿਹੜੇ ਡਰਾਈ ਪਸ਼ੂ ਹੈ ਉਹਨਾਂ 'ਚ ਹਰਾ ਚਾਰਾ ਸਹੀ ਮਾਤਰਾ 'ਚ ਜਾਂ ਮੱਕੀ ਦਾ ਚਾਰ ਮਿਲਣਾ ਜ਼ਰੂਰੀ ਹੈ ਤਾਂ ਕਿ ਪਾਣੀ ਦੀ ਘਾਟ ਨਾ ਹੋਵੇ। ਕਈ ਵਾਰ ਅਸੀਂ ਤੂੜੀ ਬਹੁਤ ਜ਼ਿਆਦਾ ਪਾਈ ਜਾਂਦੇ ਵੀ ਦੁੱਧ ਨਹੀਂ ਦੇ ਰਹੇ, ਤੂੜੀ ਜ਼ਿਆਦਾ ਨਹੀਂ ਪਾਉਣੀ ਹੁੰਦੀ ਹੈ ਪਸ਼ੂਆਂ ਨੂੰ, ਕਿਉਂਕਿ ਤੂੜੀ ਦੇ ਨਾਲ ਢਿੱਡ ਤਾਂ ਭਰ ਜਾਂਦਾ ਪਰ ਪਾਣੀ ਦੀ ਮਾਤਰਾ ਨਹੀਂ ਪੂਰੀ ਹੁੰਦੀ ਹੈਗੀ। ਬਾਕੀ ਦੇਖੋ, ਇਹ ਜਿਹੜੇ ਖੁਰਾਕੀ ਮਸਲੇ ਹੈ ਇਹ ਢੋਲੀਆਂ ਕੇਨੀਆਂ ਨਾਲ ਜਾਂ ਦਵਾਈਆਂ ਨਾਲ ਨਹੀਂ ਹੱਲ ਹੋਣੇ ਹੈਗੇ, ਇਹ ਸਹੀ ਖੁਰਾਕ ਤੇ ਸਹੀ ਪ੍ਰਬੰਧਨ ਨਾਲ ਹੀ ਹੱਲ ਹੋਣੇ ਆ। ਬਾਕੀ ਜਿਨ੍ਹਾਂ ਨੇ ਵੈਕਸੀਨੇਸ਼ਨ ਨਹੀਂ ਲਵਾਈ ਹਲੇ ਤੱਕ ਵੀ ਗਲਘੋਟੂ ਮੂੰਹ ਖੁਰ ਦੀ, ਉਹ ਲਵਾ ਲਓ, ਅਸੀਂ ਪਹਿਲਾਂ ਹੀ ਲੇਟ ਹਾਂ। ਜਿਨ੍ਹਾਂ ਨੇ ਵੀ ਨਹੀਂ ਲਵਾਈ, ਪਸ਼ੂ ਪਾਲਣ ਵਿਭਾਗ ਵੱਲੋਂ ਵੈਕਸੀਨ ਆਪਣੀ ਕੰਪਲੀਟ ਕੀਤੀ ਜਾ ਸਕ ਚੁੱਕੀ ਹੈ, ਪੂਰੀ ਕੀਤੀ ਜਾ ਚੁੱਕੀ ਹੈ। ਸੋ ਇਹਦੇ ਬਾਰੇ ਆਪਾਂ ਬਹੁਤ ਸਾਰੀਆਂ ਗੱਲਾਂ ਕਰਦੇ ਰਵਾਂਗੇ। ਅੱਜ ਦੀ ਵੀਡੀਓ 'ਚ ਜਿੰਨੇ ਮੈਂ ਨੁਸਖੇ ਦੱਸੇ ਆ, ਮੈਂ ਸਾਰਿਆਂ ਨੂੰ ਕਹੂੰਗਾ ਵੀ ਇਹਨਾਂ ਤੇ ਅਮਲ ਕਰੀਏ। ਇਹਨਾਂ ਬਾਰੇ ਜਾਣਨਾ ਜ਼ਰੂਰੀ ਨਹੀਂ, ਇਹਨਾਂ ਨੂੰ ਲਾਗੂ ਕਰਨਾ ਜ਼ਰੂਰੀ ਹੈ। ਠੀਕ ਹੈ, ਧੰਨਵਾਦ ਜੀ, ਗੱਲਾਂ ਕਰਦੇ ਰਵਾਂਗੇ ਆਪਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।